ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮੰਜੂ ਸੇਠੀ ਹੈ। ਮੈਂ ਵਾਈਸ ਪ੍ਰੈਜ਼ੀਡੈਂਟ ਹਾਂ mission smile ਐਨਜੀਓ ਤੋਂ। ਅੱਜ ਅਸੀਂ ਇੱਥੇ ਸਲਮ ਏਰੀਆ ਦੇ ਬੱਚਿਆਂ ਦੇ ਲਈ ਉਹਨਾਂ ਦੀ ਮਹਿੰਦੀ ਤੇ ਲੇਡੀ ਸੰਗੀਤ ਦਾ ਫੰਕਸ਼ਨ ਕੀਤਾ ਹੈ, ਕਿ ਜਿਵੇਂ ਕਿ ਘਰਾਂ ਦੇ ਵਿੱਚ ਵਿਆਹ ਸ਼ਾਦੀਆਂ ਹੁੰਦੀਆਂ ਨੇ, ਇੰਨੇ ਵੱਡੇ ਵੱਡੇ ਫੰਕਸ਼ਨ ਹੁੰਦੇ ਨੇ, ਉਹਦੇ ਉਹਦੇ ਵਿੱਚ ਅਸੀਂ ਕਾਫੀ ਸਾਰੇ ਵਿੱਚ ਫੰਕਸ਼ਨ ਕਰਦੇ ਹਾਂ, ਤੇ ਮੈਨੂੰ ਨਹੀਂ ਲੱਗਦਾ ਸਲਮ ਏਰੀਆ ਦੇ ਬੱਚਿਆਂ ਦਾ ਕਦੇ ਇਸ ਤਰ੍ਹਾਂ ਦਾ ਕੋਈ ਫੰਕਸ਼ਨ ਹੋਇਆ ਹੋਏਗਾ। ਸਾਡੇ ਪਰਿਵਾਰ ਨੇ ਬਹੁਤ ਸਾਰੇ ਗਿਫਟ ਦਿੱਤੇ, ਕੰਬਲ, ਚਾਦਰਾਂ, ਪ੍ਰੈਸਾਂ, ਕੁੱਕਰ, ਐਲਈਡੀਜ਼ ਔਰ ਅ, ਬੇਸ਼ੁਮਾਰ ਸਮਾਨ ਹੈਗਾ ਵੇ ਕਿ ਜਿਹਦੀ ਕੋਈ ਗਿਣਤੀ ਨਹੀਂ ਕਰ ਸਕਦੇ। ਚਾਂਦੀ ਦੀਆਂ ਪਾਇਲਾਂ ਤੱਕ ਦਿੱਤੀਆਂ ਗਈਆਂ ਨੇ। ਮਤਲਬ ਕਿ ਅਸੀਂ ਇੱਕ ਛੋਟੀ ਜੀ ਗੁਜ਼ਾਰਿਸ਼ ਲੋਕਾਂ ਅੱਗੇ ਪਾਈ ਸੀ, ਇੱਕ ਦੁਲਹਨ ਤੋਂ ਲੈ ਕੇ ਚਲੇ ਸੀ, ਉਸ ਤੋਂ ਬਾਅਦ ਸਾਡੇ ਕੋਲ ਛੇ ਦੁਲਹਨਾਂ ਆ ਗਈਆਂ ਜ਼ਰੂਰਤਮੰਦ, ਔਰ ਤੁਸੀਂ ਸਮਾਨ ਦਾ ਜਿਹੜੇ ਸਾਡੇ ਮੈਂਬਰਸ ਨੇ ਉਹਨਾਂ ਨੇ ਢੇਰ ਲਗਾ ਦਿੱਤਾ ਹੈ। ਸੱਚਮੁੱਚ ਕਹਿ ਰਹੀ ਹਾਂ ਕਿ ਇਹੋ ਜਿਹੀਆਂ ਚੀਜ਼ਾਂ ਕਰਨੀਆਂ ਆਸਾਨ ਨਹੀਂ ਹੁੰਦੀਆਂ, ਕਿਉਂਕਿ ਅਹ, ਪਹਿਲੀ ਗੱਲ ਤੇ ਉਹ ਇਹੀ ਸੋਚ ਰਹੇ ਸੀ ਕਿ ਚੁੰਨੀਆਂ ਚੜਾ ਕੇ ਆਪਣੀਆਂ ਬੇਟੀਆਂ ਨੂੰ ਭੇਜ ਦਈਏ। ਅਸੀਂ ਵਿਆਹ ਦੇ ਲਈ ਵੀ ਉਹਨਾਂ ਦੇ ਲਈ ਇੱਕ ਗੁਜ਼ਾਰਿਸ਼ ਸਮਾਜ ਨੂੰ ਪਾ ਰਹੇ ਹਾਂ ਕਿ ਤੁਸੀਂ ਆਪਣੀਆਂ ਧੀਆਂ ਲਈ ਕਰਦੇ ਹੋ, ਅਗਰ ਛੋਟੀ ਛੋਟੀ ਕੋਸ਼ਿਸ਼ ਕਰੀਏ ਨਾ ਤੇ ਆਪਾਂ ਇਹਨਾਂ ਧੀਆਂ ਨੂੰ ਵੀ ਵਧੀਆ ਤਰੀਕੇ ਦੇ ਨਾਲ ਤੋਰ ਸਕਦੇ ਹਾਂ, ਵਧੀਆ ਤਰੀਕੇ ਨਾਲ ਕੰਨਿਆ ਦਾਨ ਹੋ ਸਕਦੇ ਨੇ। ਤੇ ਅ, ਅੱਜ ਜਿਹੜੇ ਛੋਟਾ ਉਪਰਾਲਾ ਕੀਤਾ ਗਿਆ, ਮੈਨੂੰ ਲੱਗਦਾ ਕਿ ਸਾਰਿਆਂ ਦੇ ਅੱਗੇ ਇੱਕ ਮਿਸਾਲ ਹੋ ਗਈ ਹੈ। ਅਸੀਂ ਜੇ ਕਰ ਕਰਨਾ ਚਾਹੀਏ ਨਾ ਤੇ ਸਮਾਜ ਲਈ ਬਹੁਤ ਕੁਝ ਕਰ ਸਕਦੇ ਹਾਂ, ਪਰ ਮਨ ਹੋਣਾ ਚਾਹੀਦਾ। ਤੇ ਜਿਹੜਾ ਪਰਿਵਾਰ ਹੈ ਇੰਨਾ ਖੁਸ਼ ਹੈ ਕਿ ਉਹ ਉਹਦੀ ਇੱਕ ਮਦਰ ਦੀ ਅੱਖਾਂ 'ਚ ਮੈਂ ਆਂਸੂ ਦੇਖੇ, ਕਹਿੰਦੀ ਇਹ ਸਮਾਨ ਤੇ ਮੈਂ ਕਦੇ ਇਮੇਜਿਨ ਵੀ ਨਹੀਂ ਕੀਤਾ ਸੀ ਜਿਹੜਾ ਮੇਰਾ ਬੱਚਾ ਲੈ ਕੇ ਜਾ ਰਿਹਾ ਹੈ। ਤੇ ਮੈਨੂੰ ਲੱਗਦਾ ਕਿ ਉਸ ਬੱਚੇ ਦੇ ਮੁਕੱਦਰ, ਬਾਬਾ ਜੀ ਦੀ ਮਿਹਰ ਹੈ mission smile ਦੇ ਪਰਿਵਾਰ ਦੇ ਉੱਪਰ, ਜੋ ਇੰਨਾ ਕੁਝ ਕਰ ਪਾਉਂਦੇ ਹਾਂ ਅਸੀਂ।